ਪਿਓ ਪੁੱਤ ਸੁਬੇਗ ਸ਼ਾਹਬਾਜ਼ ਸਿੰਘ ਨੂੰ ਕਤਲਗਾਹ ਦੇ ਵਿੱਚ ਹੈ ਬੰਨ੍ਹ ਲਿਆਂਦਾ। ਘੜੀ ਕਹਿਰ ਦੀ ਇਹ ਦਰਦਨਾਕ ਸਾਕਾ ਦਰਦਾਂ ਵਾਲਿਆਂ ਤੋਂ ਦੇਖਿਆ ਨਹੀਂ ਜਾਂਦਾ। ਮੋਮਨ ਆਖਦੇ ਦੀਨ ਕਬੂਲ ਕਰ ਲੋ, ਸਾਡੇ ਧਰਮ ਨੂੰ ਤੁਸੀਂ ਅਪਣਾਓ ਦੋਵੇਂ। ਉਹ ਚਰਖੜੀ ਸਾਹਮਣੇ ਹੈ ਦਿਸਦੀ, ਭੰਗ ਭਾਣੇ ਨਾ ਜਾਨ ਗਵਾਓ ਦੋਵੇਂ। ਕਿਹਾ ਸਿੰਘਾਂ ਨੇ ਅਸੀਂ ਹਾਂ ਸ਼ੇਰ ਬੱਚੇ, ਅਸੀਂ ਸਿੰਘ ਉਸ ਦਰਵੇਸ਼ ਦੇ ਆਂ। ਮਰ ਕੇ ਜਿਉਣ ਦੀ ਦਿੱਤੀ ਜਾਂਚ ਜਿਹਨੇ, ਅਸੀਂ ਖਾਲਸੇ ਗੁਰੂ ਦਸ਼ਮੇਸ਼ ਦੇ ਆਂ। ਸੱਤੀ ਕੱਪੜੀ ਖਾਨ ਨੂੰ ਅੱਗ ਲੱਗੀ, ਕਹਿੰਦਾ ਇਹਨਾਂ ਦੀ ਹੁਣੇ ਅਖੀਰ ਕਰ ਦੋ। ਤਿੱਖੇ ਕਰੋ ਚਰਖੜੀ ਦੇ ਦੰਦਿਆਂ ਨੂੰ, ਰੂਈ ਵਾਂਗਰਾਂ ਪਿੰਜ ਸਰੀਰ ਕਰ ਦੋ। ਚਾਰੇ ਚਰਖੜੀ ਗੇੜੇ ਦੋ ਚਾਰ ਦਿੱਤੇ, ਪਿਓ ਪੁੱਤ ਵਲੂੰਧਰੇ ਗਏ ਦੋਵੇਂ। ਲਾਹ ਕੇ ਧਰਤ ਤੇ ਫੇਰ ਲਿਟਾ ਦਿੱਤੇ, ਗਿਣਵੇਂ ਸਾਹ ਤੇ ਸਹਿਕਦੇ ਪਏ ਦੋਵੇਂ। ਵਗੀ ਜਾਂਦਾ ਹੈ ਸਿੰਘਾਂ ਦਾ ਖੂਨ ਗਾੜ੍ਹਾ, ਜਿਨ੍ਹਾਂ ਨੇ ਸਿੱਖੀ ਦੇ ਬੂਟੇ ਨੂੰ ਸਿੰਜ ਦਿੱਤਾ। ਜਿਵੇਂ ਤਾੜੇ ਨਾਲ ਹੈ ਰੂੰ ਨੂੰ ਪਿੰਜਦੇ, ਪਿਓ ਪੁੱਤ ਨੂੰ ਇਸੇ ਤਰ੍ਹਾਂ ਪਿੰਜ ਦਿੱਤਾ। ਚੁੱਕੀ ਤੇਗ ਜਲਾਦ ਨੇ ਹੱਥ ਆਪਣੇ, ਸੀਸ ਦੋਹਾਂ ਦੇ ਧੜੇ ਤੋਂ ਲਾਹ ਦਿੱਤੇ। ਜੋਰਾ ਸਿੰਘ ਜੀ ਕਹੇ ਤੂਫਾਨ ਬੀਲਾ, ਸਿੰਘਾਂ ਸਿੱਖੀ ਦੇ ਦੀਪ ਜਗਾ ਦਿੱਤੇ। ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਜੀ।